ਅਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਦੀ ਮੂਰਤੀ ਸਥਾਪਨਾ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਵਿੱਚ ਭਰਪੂਰ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਲੋਕ ਆਪਣੀ ਸ਼ਰਧਾ ਅਨੁਸਾਰ ਸੇਵਾ ਵੀ ਕਰ ਰਹੇ ਨੇ। ਪਰ ਗੁਰਦਾਸਪੁਰ ਦਾ ਇੱਕ ਅਜਿਹਾ ਈ ਰਿਕਸ਼ਾ ਚਾਲਕ ਹੈ ਜਿਸ ਨੇ ਅਯੋਧਿਆ ਵਿਖੇ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਨੂੰ ਲੈ ਕੇ ਫ੍ਰੀ ਸੇਵਾ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਸਥਾਨਕ ਸਰਕਾਰੀ ਕਾਲਜ ਰੋਡ ਦੇ ਰਹਿਣ ਵਾਲੇ ਈ ਰਿਕਸ਼ਾ ਚਾਲਕ ਰਾਹੁਲ ਨੇ ਦੱਸਿਆ ਕਿ ਅਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਵਿੱਚ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ ਅਤੇ ਇਹ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਹਰ ਕੋਈ ਇਸ ਮੌਕੇ ਤੇ ਆਪਣਾ ਯੋਗਦਾਨ ਜਿਹੜਾ ਹੈ ਉਹ ਦੇ ਰਿਹਾ ਹੈ। ਕੋਈ ਝੰਡੇ ਬੰਨ੍ਹ ਰਿਹਾ ਹੈ ਅਤੇ ਕੋਈ ਮਿਠਾਈਆਂ ਖਰੀਦ ਕੇ ਵੰਡ ਰਿਹਾ ਹੈ। ਪਰ ਉਸਨੇ ਆਪਣੀ ਸਮਰੱਥਾ ਅਨੁਸਾਰ ਇਸ ਵਿੱਚ ਜਿਹੜਾ ਹੈ ਉਹ ਯੋਗਦਾਨ ਪਾਉਣ ਦੇ ਲਈ ਜਿਹੜਾ ਹੈ ਦੋ ਦਿਨ ਸਵਾਰੀਆਂ ਨੂੰ ਮੁਫਤ ਜਿਹੜਾ ਹੈ ਉਹ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਚੁੱਕੀ ਹੈ। ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕੀ ਤਰੀਕ ਤੋਂ ਜਿਹੜਾ ਹੈ ਉਹ ਸੇਵਾ ਸ਼ੁਰੂ ਕੀਤੀ ਜਾਵੇਗੀ ਤੇ ਜਿਹੜੇ ਅ, ਸਵਾਰੀਆਂ ਨੇ ਉਹ ਜਿਹੜੀਆਂ ਉਹਨਾਂ ਦੇ ਈ ਰਿਕਸ਼ਾ ਦੇ ਵਿੱਚ ਬੈਠਣਗੀਆਂ, ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜਿਹੜਾ ਹੈ ਉਹ ਬਿਨਾਂ ਪੈਸੇ ਲਏ ਪਹੁੰਚਾਇਆ ਜਾਏਗਾ ਤੇ ਬਾਈ ਤਰੀਕ ਤੱਕ ਰਾਤ ਤੱਕ ਜਿਹੜੀ ਹੈ ਸੇਵਾ ਜਾਰੀ ਰਹੇਗੀ। ਉਸਨੇ ਵੀ ਦੱਸਿਆ ਕਿ ਸਵੇਰੇ ਅੱਠ ਵਜੇ ਤੋਂ ਘਰੋਂ ਜਿਹੜਾ ਉਹ ਨਿਕਲ ਕੇ ਆਪਣੀ ਸੇਵਾ ਸ਼ੁਰੂ ਕਰ ਦਿੰਦਾ ਹੈ। ਇਸ ਦੌਰਾਨ ਸਵਾਰੀਆਂ ਉਸ ਨੂੰ ਪੈਸੇ ਦੇਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਪਰ ਉਹ ਜਿਹੜਾ ਹੈ ਰਿਕਸ਼ਾ ਚਾਲਕ ਹੈ ਉਸ ਤੋਂ ਪੈਸੇ ਲੈਣ ਦੀ ਇਨਕਾਰ ਜਿਹੜਾ ਹੈ ਉਹ ਹਰ ਵਾਰ ਕਰ ਦਿੰਦਾ ਹੈ। ਉੱਥੇ ਹੀ ਰਾਹੁਲ ਕੁਮਾਰ ਦੇ ਜਜ਼ਬੇ ਜਿਹੜੇ ਹੈ ਜਜ਼ਬੇ ਨੂੰ ਸਲਾਮ ਕਰਦਿਆਂ ਈ ਰਿਕਸ਼ਾ ਵਿੱਚ ਸਫ਼ਰ ਕਰ ਰਹੀ ਸਵਾਰੀਆਂ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਰਾਹੁਲ ਦੇ ਈ ਰਿਕਸ਼ਾ ਵਿੱਚ ਸਫ਼ਰ ਕਰਨ ਵਾਲੇ ਅਨੁਜ ਕੁਮਾਰ ਨਾਮਕ ਨੌਜਵਾਨ ਨੇ ਦੱਸਿਆ ਕਿ ਉਸਨੇ ਹਨੂਮਾਨ ਚੌਂਕ ਤੋਂ ਲਗਭਗ ਦੋ ਕਿਲੋਮੀਟਰ ਦੂਰ ਜਾਣਾ ਸੀ, ਜਿਸ ਦੇ ਲਈ ਉਸਨੇ ਰਾਹੁਲ ਦੇ ਈ ਰਿਕਸ਼ਾ ਨੂੰ ਰੋਕਿਆ ਤੇ ਉਸ ਵਿੱਚ ਬੈਠ ਗਿਆ। ਪਰ ਮੰਜ਼ਿਲ ਤੇ ਪਹੁੰਚ ਕੇ ਜਦੋਂ ਉਸਨੇ ਰਾਹੁਲ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵ ਹੈ ਈ ਰਿਕਸ਼ਾ ਚਾਲਕ ਦੇ ਵਿੱਚ, ਜਿਸ ਤਰ੍ਹਾਂ ਨਾਲ ਨੌਜਵਾਨ ਨੂੰ ਪੈਸੇ ਲੈਣ ਤੋਂ ਇਨਕਾਰ ਕੀਤਾ ਗਿਆ ਤੇ ਫਿਰ ਉਸਨੇ ਕਿਹਾ ਕਿ ਇੱਕ ਗਰੀਬ ਆ ਮੈਂ, ਈ ਰਿਕਸ਼ਾ ਚਾਲਕ ਜੇਕਰ ਅਜਿਹੀ ਸੇਵਾ ਨਿਭਾ ਸਕਦੇ ਨੇ ਤਾਂ ਬਾਕੀਆਂ ਲਈ ਬਹੁਤ ਵੱਡੀ ਜਿਹੜੀ ਹੈ ਉਹ ਹੋ ਸਕਦੀ ਹੈ। ਇਸ ਕਰਕੇ ਅ, ਰਾਹੁਲ ਨੇ ਜਿਹੜੇ ਹੈ ਉਹ ਨੌਜਵਾਨ ਤੋਂ ਪੈਸੇ ਨਹੀਂ ਲਏ, ਉਸ ਨੂੰ ਫ੍ਰੀ ਉਸ ਦੀ ਮੰਜ਼ਿਲ ਤੱਕ ਜਿਹੜਾ ਉਹ ਛੱਡਿਆ। ਉਸ ਤੋਂ ਬਾਅਦ ਅ, ਉਸਨੇ ਕਿਹਾ ਕਿ ਇੱਕ ਗਰੀਬ ਹੀ ਹੈ ਈ ਰਿਕਸ਼ਾ ਚਾਲਕ, ਜੇਕਰ ਅਜਿਹੀ ਸੇਵਾ ਨਿਭਾ ਸਕਦੇ ਨੇ ਤਾਂ ਬਾਕੀਆਂ ਲਈ ਤਾਂ ਬਹੁਤ ਵੱਡੀ ਹੋ ਸਕਦੀ ਹੈ।
ਤੋਂ ਇਹ ਮੰਦਰ ਤੱਕ ਜਿਹੜਾ ਆਉਣਾ ਸੀਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾਰਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ, ਉਦੋਂ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ। ਤੇ ਜਦੋਂ ਮੰਦਰ ਦੇ ਬਾਹਰ ਪਹੁੰਚਿਆ ਵਾਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕਿ ਕੀ ਸੇਵਾ ਵਾ, ਤੇ ਭਾਈ ਉਹਨਾਂ ਨੇ ਇਨਕਾਰ ਮਨਾ ਕਰਤਾ ਪੇਮੈਂਟ ਲੈਣ ਤੋਂ। ਤੇ ਮੈਨੂੰ ਉਦੋਂ ਲੱਗਾ ਭਾਈ ਹੁਣੀ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਮੈਂ ਇੱਕੀ ਤੇ ਬਾਈ ਜਨਵਰੀ ਨੂੰ ਜਿਹੜਾ ਹੈਗਾ ਉਹ ਅਯੋਧਿਆ ਦੇ ਰਾਮ ਮੰਦਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ। ਤੇ ਇਹਦੇ ਚ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾ ਕਰਤਾ ਵਾ।
ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੋ ਅਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ, ਜੋ ਪੂਰੀ ਦੁਨੀਆ ਦੇ ਵਿੱਚ ਜੋ ਮਾਹੌਲ ਹੈਗਾ ਵਾ, ਉਹਨੂੰ ਦੇਖਦਿਆਂ ਹੋਇਆਂ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜ੍ਹਾ ਬਹੁਤਾ ਯੋਗਦਾਨ ਜਿਹੜਾ ਹੈਗਾ ਉਹ ਜ਼ਰੂਰ ਕੋਈ ਨਾ ਕੋਈ ਕਿਸੇ ਚੀਜ਼ 'ਚ ਕਰਨਾ ਚਾਹੀਦਾ। ਤੇ ਮੈਨੂੰ ਇਸ ਵੀਰ ਵੱਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਇਸ ਵੀਰ ਨੇ ਫਰੀ ਸੇਵਾ ਕੀਤੀ ਹੋਈ ਹੈ ਇੱਕ ਦੋ ਇਹ ਵੀਹ ਇੱਕੀ ਤੇ ਬਾਈ ਤਰੀਕ ਦੇ ਲਈ।
ਤੇ ਸਾਰੇ ਸ਼ਹਿਰ ਵਾਸੀ, ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ ਦੋ ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ, ਈ ਰਿਕਸ਼ਾ ਪੂਰਾ ਆਪਣਾ ਉਹਨੇ ਇੱਥੇ ਬਕਾਇਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦੇਵਾਂਗਾ ਪੂਰੇ ਸ਼ਹਿਰ ਵਾਸੀਆਂ ਨੂੰ, ਜਿਹੜਾ ਮਰਜ਼ੀ ਇਹਦੇ ਵਿੱਚ ਆ ਕੇ ਬਹਿ ਸਕਦਾ ਹੈ, ਪੂਰੇ ਸ਼ਹਿਰ 'ਚ ਜਿੱਥੇ ਮਰਜ਼ੀ ਆ ਜਾ ਸਕਦਾ ਹੈ। ਬਾਕੀ ਇਹ ਭਰਾ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਕਿ ਇਹਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਈ ਰਿਕਸ਼ਾ।
ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ 'ਚ ਆਇਆ ਵੀ ਮੈਂ ਦੋ ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਤੇ ਕਿੰਨੇ ਤੱਕ ਜਾਰੀ ਰਹੇਗੀ?
ਇਹ ਇੱਕੀ ਤਰੀਕ ਨੂੰ ਸਰ ਤੇ ਬਾਈ ਤਰੀਕ ਨੂੰ ਦੋ ਦਿਨ ਹੀ ਆ।
ਕਿੰਨੀ ਖੁਸ਼ੀ ਹੈ ਮਨ ਦੇ ਵਿੱਚ ਜਿਹੜਾ ਰਾਮ ਮੰਦਿਰ ਬਣ ਜਾ ਰਿਹਾ?
ਖੁਸ਼ੀ ਭਾਜੀ ਇਹ ਬਹੁਤ ਜ਼ਿਆਦਾ ਹੈ, ਇਸੇ ਕਰਕੇ ਤੇ ਦੋ ਦਿਨ ਸੇਵਾ ਲਾਈ ਹੈ ਸਰ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵੱਲ ਵੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਇੱਦਾਂ ਸੇਵਾ?
ਹਾਂਜੀ ਹਾਂਜੀ ਸਰ, ਮੈਂ ਪੁਰਾਣੇ ਅੱਡੇ ਯੂਨੀਅਨ ਆ ਆਪਣੀ, ਉੱਥੇ ਆਟੋ ਲਗਾਉਣਾ ਪੁਰਾਣੇ ਅੱਡੇ ਕੁੜੀ ਕੰਨਿਆ ਸਕੂਲ ਦੇ ਲਾਗੇ। ਉੱਥੇ ਮੇਰੇ ਵੱਲ ਦੇਖ ਕੇ ਪੰਦਰਾਂ ਜਣੇ ਹੋਰ ਮੇਰੇ ਵੱਲ ਦੇਖ ਕੇ ਤੇ ਕੱਲ੍ਹ ਕਹਿੰਦੇ ਸਾਡੀ ਵੀ ਕੱਲ੍ਹ ਫ੍ਰੀ ਸੇਵਾ 'ਚ ਲਵਾ ਦੇ। ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਨ ਧਰਮ ਦੀ, ਤੇ ਉਹਦੇ ਵਿੱਚ ਕਹਿੰਦੇ ਅਸੀਂ ਵੀ ਯੋਗਦਾਨ ਪਾਉਣਾ ਚਾਹੁੰਦੇ ਹਾਂ ਤੇ ਸਾਡੀ ਵੀ ਗੱਡੀਆਂ ਕਰਾ ਦੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੇ ਪਰਿਵਾਰ ਨੂੰ ਦੱਸ ਕੇ ਆਏ ਹੋ ਵੀ ਇੱਦਾਂ ਸੇਵਾ ਕਰਨੀ ਹੈ, ਕੀ ਕਹਿੰਦੇ ਪਰਿਵਾਰ?
ਹਾਂਜੀ ਹਾਂਜੀ, ਪਰਿਵਾਰ ਦੇ ਵਿੱਚ ਮੈਂ ਆ, ਮੇਰੀ ਵਾਈਫ ਆ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ। ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ, ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ।
ਕੀ ਮੈਸੇਜ ਦੇਣਾ ਚਾਹੋਗੇ ਜਾਂ ਹੋਰ ਸ਼ਰਧਾਲੂਆਂ ਨੂੰ?
ਸ਼ਰਧਾਲੂਆਂ ਨੂੰ ਮੈਸੇਜ ਇਹੋ ਹੀ ਆ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਤਿਉਹਾਰ ਨੂੰ ਜਿਹੜਾ ਕੱਲ੍ਹ ਦਾ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ?